ਆ ਵੇ ਤੂੰ ਬਿਲਕੁਲ ਇੱਕ ਠੀਕ ਆ, ਮੈਂ ਕਿਹਾ ਹੁਣ ਕੱਲ ਹੀ ਖਰਾਬ ਕਰਨਾ, ਇੱਕ ਪੈਰ ਮਾੜਾ ਹੈਗਾ।
ਯਾਰ ਇਹਦੀ ਤੇ ਬਹੁਤੀ ਹਾਲਤ ਮਾੜੀ ਐ, ਇਹਨੂੰ ਪਾ ਥੱਲੇ ਰੱਖ ਦੇ ਤੇ ਤੁਸੀਂ ਪਰਾਂ ਪਰਾਂ ਆ ਜਾਓ, ਥੋੜਾ ਪਰਾਂ ਆ ਜਾਓ ਯਾਰ।
ਕਿਹੜੀ ਗੱਲੋਂ?
ਓਏ ਹਵਾ ਆਉਣ ਦੋ ਉਹਨੂੰ ਮਸਾ, ਉਹ ਆਖਰੀ ਸਾਵਾਂ ਤੇ ਆ ਯਾਰ। ਇਹ ਠੀਕ ਕਰਾਉਣੀ ਆ, ਇਹ ਜਗਨੋਂ ਹਟ ਗਈ ਆ।
ਆਹੋ ਯਾਰ, ਇਹ ਚੱਪਲ ਠੀਕ ਕਰਾਉਣੀ ਆ। ਇਹ ਯਾਰ ਥੋੜਾ ਜਿਹਾ ਪਾਟਾ ਉਹਦੇ ਚੈੱਕ ਕਰੀਏ ਭਲਾ, ਆਪਣੇ ਹਿਸਾਬ ਨਾਲ ਵੇਖ ਭਲਾ।
ਹਾਂਜੀ, ਇਹ ਭਾਜੀ ਥੋੜਾ ਪਾਟਾ ਵਾ, ਇਹ ਤੇ ਐਂ ਲੱਗਣੇ ਜਿੱਦਾਂ ਗੋਲੀਆਂ ਚੱਲੀਆਂ ਵਾ।
ਆਹੋ। ਉਹ ਯਾਰ ਪਾਗਲ ਹੋ ਗਿਆ ਤੂੰ।
ਆਲਸਾ ਹਾਂ ਕਰੀਏ ਪਾ, ਤੇਰਾ ਮੂੰਹ ਲੱਭੂਗਾ ਵਿੱਚ ਬੂਟ ਦੇ।
ਉਹ, ਹੋਰ ਭਾ ਇਕੱਲੇ ਬੈਠੇ ਹੋ?
ਉਹ ਕੱਲੇ ਕਿੱਥੇ ਬੈਠੇ ਆ, ਤੈਨੂੰ ਪੰਚਾਇਤ ਲੱਭਣ ਨਹੀਂ ਡਈ ਮਗਰ।
ਨਹੀਂ, ਉਹ ਤੇਰੀ ਗੱਲ ਠੀਕ ਆ, ਮੈਂ ਵੈਸੇ ਹੀ ਸਰਸਰੀ ਜੀ ਗੱਲ ਕੀਤੀ ਯਾਰ।
ਦੱਸੋ ਭਾਜੀ। ਕਰ ਦਿੰਦੇ ਬਾ, ਕਰ ਦਿੰਦੇ।
ਯਾਰ ਆਹ ਦੇਖੀ ਭਾ, ਆਹ ਮੇਰਾ ਬੂਟ ਆ, ਆਹ ਠੀਕ ਆ ਬਿਲਕੁਲ।
ਹਾਂਜੀ ਹਾਂਜੀ, ਬੂਟ।
ਆਹ ਭਾ ਦੂਜਾ ਬੂਟ ਆ, ਇਹ ਯਾਰ ਥੋੜਾ ਜਿਹਾ ਪਾਟਾ ਉਹਦੇ ਚੈੱਕ ਕਰੀਏ ਭਲਾ, ਆਪਣੇ ਹਿਸਾਬ ਨਾਲ ਵੇਖ ਭਲਾ।
ਹਾਂਜੀ, ਇਹ ਭਾਜੀ ਥੋੜਾ ਪਾਟਾ ਵਾ, ਇਹ ਤੇ ਐਂ ਲੱਗਣੇ ਜਿੱਦਾਂ ਗੋਲੀਆਂ ਚੱਲੀਆਂ ਵਾ।
ਆਹੋ। ਉਹ ਯਾਰ ਪਾਗਲ ਹੋ ਗਿਆ ਤੂੰ, ਗੋਲੀਆਂ ਚੱਲੀਆਂ ਕੀ ਹੁੰਦੀਆਂ ਯਾਰ? ਉਹ ਆਹ ਵੇ ਤੂੰ ਬਿਲਕੁਲ ਇੱਕ ਠੀਕ ਆ, ਮੈਂ ਕਿਹਾ ਹੁਣ ਕੱਲ ਹੀ ਖਰਾਬ ਕਰਨਾ, ਇੱਕ ਪੈਰ ਮਾੜਾ ਹੈਗਾ।
ਯਾਰ ਇਹਦੀ ਤੇ ਬਹੁਤੀ ਹਾਲਤ ਮਾੜੀ ਐ, ਇਹਨੂੰ ਪਾ ਥੱਲੇ ਰੱਖ ਦੇ ਤੇ ਤੁਸੀਂ ਪਰਾਂ ਪਰਾਂ ਆ ਜਾਓ, ਥੋੜਾ ਪਰਾਂ ਆ ਜਾਓ ਯਾਰ।
ਕਿਹੜੀ ਗੱਲੋਂ?
ਓਏ ਹਵਾ ਆਉਣ ਦੋ ਉਹਨੂੰ ਮਸਾ, ਉਹ ਆਖਰੀ ਸਾਵਾਂ ਤੇ ਆ ਯਾਰ।
ਉਹ ਭਰਾ, ਉਹ ਬੂਟ ਆ ਕਿ ਮਰੀਜ਼ ਆ ਯਾਰ? ਸਾਵਾਂ ਤੇ ਆਹ ਕਿਹੋ ਜਿਹੀਆਂ ਗੱਲਾਂ ਕਰਦੇ ਆ ਤੂੰ?
ਨਹੀਂ ਭਾ, ਬੂਟ ਨਾ ਤੇਰਾ ਆਲਮੋਸਟ ਖਤਮ ਆਏ। ਇਹ ਤੁਸੀਂ ਹਾਲਤ ਵੇਖੋ ਨਾ ਇਹਦੀ, ਆ ਵੇਖ ਯਾਰ, ਆ ਵੇ, ਇਹਦੀ ਸੱਟ ਹੀ ਨਹੀਂ ਰਹੀ ਯਾਰ।
ਕੀ ਹਾਲਤ ਨੂੰ ਕੀ ਹੋਇਆ? ਹਾਂ, ਉਹ ਉਹ ਹਾਂ, ਉਹ ਤੂੰ ਪਾਗਲ ਹੋ ਗਿਆ ਭਰਾ,
ਤੂੰ ਚੁੱਕ ਕੇ ਪਤਾ ਨਹੀਂ ਕਿੱਥੋਂ ਲੈ ਆਇਆ ਵਾ ਇਹਨੂੰ।
ਸੱਟ ਮਾਰ ਕੇ ਕੌਣ ਚੈੱਕ ਕਰਦਾ ਹੁੰਦਾ ਵਾ ਬੂਟ?
ਨਹੀਂ ਭਾ, ਮੇਰੀ ਸੁਣ ਗੱਲ, ਤੇਰਾ ਬੂਟ ਇਦਾਂ ਦਾ ਵਾ ਤੇ ਤੇਰੀਆਂ ਜਰਾਬਾਂ ਕਿੱਦਾਂ ਦੀਆਂ ਹੋਣਗੀਆਂ?
ਹਾਂ, ਉਹ ਤੂੰ ਜਰਾਬਾਂ ਦੇ ਕਿੱਥੇ ਚੱਲ ਗਿਆ ਭਰਾ? ਉਹ ਤੂੰ ਇਹਨੂੰ ਗੰਢਣ ਵਾਲੀ ਗੱਲ ਕਰ।
ਹੈਂ,
ਹਾਂ
ਇਹ ਚ ਕੀ ਜਾਨਵਰ ਮਰਿਆ ਕੋਈ? ਨਹੀਂ ਮੇਰੀ ਮੰਨੋ ਭਾ, ਇਹਨੂੰ ਰਿਟਾਇਰ ਕਰੋ, ਇਹਦੀ ਪੈਨਸ਼ਨ ਬਹਿ ਕੇ ਖਾਓ।
ਹਾਂ, ਉਹ ਭਰਾ ਇਹਨੂੰ ਗੰਢਣ ਵਾਲੀ ਗੱਲ ਕਰ ਯਾਰ।
ਇਹ ਕੱਢਿਆ ਕਿੱਥੋਂ ਆ ਭਾ ਇਹਦਾ? ਤੇ ਇਹਨੂੰ ਤਾਂ ਕਿਸੇ ਨੇ ਬਾਂਦਰ ਕਿੱਲੇ 'ਚ ਨਹੀਂ ਲੈਣਾ। ਤੂੰ ਮੇਰੇ ਵੱਲ ਲੈ ਆਇਆ ਵਾ। ਇਹ ਤੈਨੂੰ ਦੱਸਿਆ ਕਿੰਨੇ ਮੇਰੇ ਬਾਰੇ ਵੀ ਉੱਥੇ ਬੈਠਾ ਵਾ?
ਉਹ ਤੂੰ ਯਾਰ ਗੰਢ ਇਹਨੂੰ,
ਮੈਂ ਚੱਲ ਜਾਣਾ ਸੀ ਉਹਨੂੰ ਜੇ ਤੂੰ ਆਉਣਾ ਹੁੰਦਾ ਤੇ। ਆ ਫੜ ਯਾਰ ਇਹਨੂੰ।
ਕਮਾਲ ਕਰਨਾ, ਟਾਂਕੇ ਲਾ ਜਿਹੜੇ ਕੰਮ ਤੇਰਾ ਕਰਨ ਵਾਲਾ।
ਉਹ ਯਾਰ ਟਾਂਕੇ ਨਹੀਂ ਲੱਗਣੇ ਇਹਨੂੰ, ਮੇਰੇ ਹਿਸਾਬ ਨਾਲ ਤੇ ਪੱਟੀ ਕਰਨੀ ਪੈਣੀ ਆ ਯਾਰ। ਇੱਧਰ ਵੇਖ ਨਾ, ਕਿੱਥੇ ਕਿੱਥੇ ਟਾਂਕਾ ਲਾਦਾ ਦੱਸ ਮੈਨੂੰ।
ਇੱਥੇ ਯਾਰ, ਇੱਥੇ ਨਵੀਂ ਕੋਈ ਚਿਪਰੀ ਰੱਖ ਕੇ ਤੈਨੂੰ ਇੱਥੇ ਟਾਂਕਾ ਲਾ ਦੇ ਤੂੰ। ਅੱਜ ਕੱਲ ਵੈਸੇ ਵੀ ਸਟਾਈਲ ਆ ਉਹ, ਤੂੰ ਲਾ ਦੇ ਇਹਨੂੰ। ਮੈਂ ਹੰਡਾਉਣੇ ਯਾਰ, ਇੱਕ ਵਿਆਹ ਹੋਰ ਵੇਖਣਾ ਇਹ ਪਾ ਕੇ।
ਇਹਨੂੰ ਡਾਕਟਰ ਕੋਲ ਲੈ ਜਾ, ਬੈਂਡ ਲਵਾ ਲਓ ਉੱਤੇ। ਉਹ ਯਾਰ ਇੱਥੋਂ ਕੀ ਬੂਟ ਤੂੰ ਹੀ ਖਾ ਲਿਆ ਸੀ ਇਹ?
ਉਹ ਭਰਾ,
ਹੈਂ,
ਉਹ ਭਰਾ ਜਿੰਨੀ ਤੂੰ ਬੇਇੱਜ਼ਤੀ ਕਰ ਛੱਡੀ ਆ, ਮੈਨੂੰ ਲੱਗਦਾ ਤੂੰ ਮੋਚੀ ਐ ਨਹੀਂ ਆ ਖਰੇ।
ਇਹਦਾ ਥੱਲਾ ਵੀ ਮਾੜਾ ਵਾ।
ਥੱਲੇ ਨੂੰ ਕੀ ਕਰਨਾ ਤੂੰ, ਗੰਢ ਦੇ ਉੱਤੋਂ ਯਾਰ।
ਇਹਨੂੰ ਪਤਾ ਕੀ ਕਰੋ, ਉਹ ਟਰੱਕਾਂ ਦੇ ਮਗਰ ਨਹੀਂ ਲਮਕਾਏ ਹੁੰਦੇ, ਉੱਥੇ ਦਓ ਇਹਨਾਂ ਨੂੰ।
ਹਾਂ ਆਹੋ,
ਲੈ ਜਾਓ ਮੇਰਾ ਵੀਰ। ਯਾਰ ਇਹਨੂੰ ਸਟਾਰਟ ਕਿੱਥੋਂ ਕਰਾਂ ਮੈਂ ਤੇ ਸ਼ੁਰੂ ਕਿੱਧਰੋਂ ਕਰਾਂ? ਭਾ ਤੂੰ ਮੇਰੇ ਨਾਲ ਹੀ ਆ ਜਾ, ਹੈਲਪ ਕਰਾ ਦੇ ਯਾਰ।
ਮੇਰੀ ਗੱਲ ਸੁਣ, ਥੱਲਾ ਥੱਲਿਓਂ ਜ਼ਿਆਦਾ ਹਿਲਦਾ ਵਾ, ਵੇਖ ਤੂੰ ਉਧੜਿਆ ਵਾ।
ਆਹੋ, ਥੱਲੇ ਪਲਾਈ ਨਾ ਲਾਦਾ ਇਹਦੇ।
ਇਹਨੂੰ ਸਾਰੇ ਨੂੰ ਕਿੱਲ ਲਾ ਦੇ ਪਹਿਲੇ ਤੂੰ। ਉਹ ਯਾਰ ਇਹ ਅਲਮਾਰੀ ਆ ਯਾਰ, ਪਲਾਈ ਲਾਉਣੀ ਆ ਥੱਲੇ ਤੂੰ।
ਨਹੀਂ ਮੇਰੀ ਸੁਣ ਗੱਲ ਭਾ, ਇਹ ਕੋ ਸੁਣਿਆ ਤੂੰ ਵੀ ਲੱਕੀ ਜੁੱਤੀ ਹੁੰਦੀ ਆ, ਇਹ ਅਨਲੱਕੀ ਆ।
ਹਾਂ ਆਹੋ ਆਹੋ,
ਇਹਦਾ ਕੋਈ ਫਾਇਦਾ ਨਹੀਂ ਤੇਰੀ ਜ਼ਿੰਦਗੀ 'ਚ ਭਾ, ਇਹ ਕਲੇਸ਼ ਹੀ ਆ ਤੇਰਾ।
ਐਡਾ ਘੈਂਟ ਬੂਟ ਆ, ਤੂੰ ਉਹਨੂੰ ਕਹਿੰਦਾ ਲੱਕੀ ਆ।
ਯਾਰ ਇਹ ਬੰਨਾ ਹੀ ਨਹੀਂ ਆ ਭਾ, ਇਹਨੂੰ ਲੈ ਜਾਓ ਕਿਤੇ ਯਾਰ।
ਉਹ ਜਾ ਯਾਰ, ਇਹਨੂੰ ਬਣਾ ਕੇ ਦੇ।
ਬਣਾ ਕੇ ਮੈਂ ਇਹਨੂੰ ਕਿੱਥੋਂ ਦਵਾਂ? ਇਹਦੀ ਸਬਜ਼ੀ ਬਣਾ ਕੇ ਖਾ ਲਓ, ਆਹ ਕੜੀ 'ਚ ਪਾ ਲਿਓ ਇਹਨੂੰ।
ਯਾਰ ਇਹ ਪਕੌੜਾ ਯਾਰ, ਇਹ ਕੜੀ ਚ ਪਾ ਲਿਓ ਯਾਰ, ਤੂੰ ਕਿਹੋ ਜਿਹੀਆਂ ਗੱਲਾਂ ਕਰਦਾ ਵਾ?
ਮੇਰੀ ਸੁਣੋ ਗੱਲ ਭਾ।
ਮੈਨੂੰ ਤੇ ਭਰਾ ਤੇਰਾ ਨਹੀਂ ਸਮਝ ਆਉਂਦਿਆ।
ਯਾਰ ਤੇ ਯਾਰ ਵੇਖਦੇ ਆ।
ਭਾ, ਇਹ ਗੱਲ ਦੱਸ ਨਾਲੇ ਨਾਲ
ਯਾਰ ਇਹ ਵੀ ਬੜਾ ਮੁਸ਼ਕਿਲ ਜਿਹਾ, ਕੀ ਗੱਲ ਹੋ ਗਈ ਇਹਨੂੰ ਯਾਰ?
ਉਹ ਚੱਟ ਕੇ ਵੇ, ਖੱਟਾ ਵੀ ਆ ਥੋੜਾ ਥੋੜਾ ਬੂਟ ਆ ਯਾਰ।
ਇਹਦੀ ਮੇਰੀ ਗੱਲ ਸੁਣ, ਪਤਾਵਾ ਕਿਹੜਾ ਪਾਈਏ ਇਹਨੂੰ?
ਹਾਂ, ਇਹਨੂੰ ਇਹੋ ਜਿਹਾ ਪਤਾਵਾ ਪਾ।
ਇਹ ਯਾਰ ਮੇਰੀ ਗੱਲ ਸੁਣ, ਬੂਟ ਘੱਟ ਲੱਗਣ ਡਿਆ, ਇਹ ਸੈਂਡਲ ਲੱਗਣ ਡਿਆ ਵਾ। ਹੈਂ, ਇਹ ਬੂਟ ਕਿੱਧਰੋਂ ਆ ਯਾਰ? ਇਹ ਇਹ ਕਿੰਨੇ ਦਾ ਲਿਆ ਸੀ ਭਾਜੀ?
ਭਰਾ, ਇਹ ਸਾਢੇ ਚਾਰ ਸੌ ਦੇ ਲਏ ਸੀ ਯਾਰ ਉਦੋਂ,
ਸਾਢੇ ਚਾਰ ਸੌ ਦੇ ਲਏ। ਕਿਦੋਂ ਲਏ ਸੀਗੇ?
ਉਹ ਜਦੋਂ ਨੋਟਬੰਦੀ ਨਹੀਂ ਹੋਈ ਉਹ ਤੋਂ ਸਾਲ ਕੁ ਪਹਿਲੇ ਲਏ ਸੀ।
ਆਹੋ। ਉਹ ਯਾਰ ਨੋਟ ਵੀ ਬੰਦ ਹੋ ਗਏ, ਇਹ ਬੰਦ ਨਹੀਂ ਹੋਇਆ ਉਦੋਂ ਦਾ। ਮੈਂ ਤੇ ਕਹਿੰਦਾ ਇਹਨੂੰ ਦਫਾ ਹੀ ਕਰੋ।
ਹਾਂ,
ਹੂੰ, ਹੋਰ ਇਹਦਾ ਕੋਈ ਹੱਲ ਨਹੀਂ ਜੇ ਪਾਉਣਾ ਵਾ।
ਆਹੋ ਯਾਰ, ਠੀਕ ਕਰਕੇ ਦੇ ਯਾਰ ਤੂੰ।
ਇਹ ਨਹੀਂ ਹੋਣਾ ਭਾਜੀ, ਇਹਨੂੰ ਥੋੜੀ ਵਾਹੁਣੀ ਪੈਣੀ ਭਾ।
ਆਹੋ ਯਾਰ, ਕਰ ਜੋ ਵੀ ਤੇਰਾ ਕੰਮ ਆਪਣੇ ਹਿਸਾਬ ਨਾਲ ਕਰ। ਭਾ, ਆਹ ਇੱਕ ਗੱਲ ਦੱਸ ਯਾਰ, ਇਹਦੇ ਸਾਰੇ ਵਾਲ ਝੜੇ ਆ, ਕੋਈ ਪਰੇਸ਼ਾਨੀ ਨਹੀਂ?
ਹਾਂ। ਉਹ ਯਾਰ ਇਹਦੇ ਵੀ ਤੇ ਝੜੇ ਆ ਬਾਲ, ਤੈਨੂੰ ਕੋਈ ਦੁੱਖ ਦੇਣ ਡਿਆ ਮਗਰੋਂ?
ਉਹ ਭਰਾ ਚੱਲ ਕੰਮ ਕਰ ਯਾਰ, ਤੂੰ ਤੇ ਗਾਲੀ ਪੈ ਗਿਆ ਮੇਰੇ
ਹੋਰ ਕੀ ਕਰਨਾ ਇਹਦਾ?
ਯਾਰ। ਐਦਾਂ ਵਾ ਭਾ, ਇਹਨੂੰ ਨਾ ਤਸਮੇ ਨਵੇਂ ਪਾ ਦੇ ਯਾਰ, ਆ ਨਹੀਂ ਤਸਮੇ ਚੰਗੇ ਦੇ।
ਹੂੰ ਨਹੀਂ ਭਾ, ਇਹਦੇ ਛੇਕ ਖੁੱਲੇ ਆ।
ਹਾਂ,
ਉਹ ਘਰ ਤੁਹਾਡੇ ਭਾਪੇ ਦੇ ਪਜਾਮੇ 'ਚ ਨਾਲਾ ਹੋਣਾ, ਉਹ ਪਾ ਲਿਓ।
ਉਹ ਯਾਰ ਤੂੰ ਕਿਹੋ ਜਿਹੀਆਂ ਗੱਲਾਂ ਕਰਨ ਦਿਆ ਯਾਰ, ਤੇਰੇ ਕੋਲ ਤਸਮੇ ਪਾ ਯਾਰ ਇਹ ਚ।
ਯਾਰ ਤਸਮੇ ਇਹ ਬੂਟ ਨੂੰ ਹੁੰਦੇ ਨਹੀਂ ਭਾ, ਚੈਲਸੀਆ ਵਾ ਇਹ, ਚੈਲਸੀਆ ਹੁੰਦਾ ਵਾ, ਇਹਨੂੰ ਨਹੀਂ ਤਸਮੇ ਪੈਂਦੇ, ਇਹਨੂੰ ਲਾਂਤਾਂ ਹੀ ਪੈਂਦੀਆਂ ਵਾ।
ਹੂੰ ਅੱਛਾ, ਉਹ ਭਰਾ ਦੇ ਦੇ, ਮੈਂ ਲਾ ਲਿਆ ਹਿਸਾਬ ਤੇਰਾ, ਇਹ ਤੇਰੇ ਕੋਲ ਠੀਕ ਨਹੀਂ ਹੋਣਾ। ਆ ਚੱਪਲ ਆ, ਚੱਲ ਆਹੀ ਗੰਢ ਦੇ, ਤੇਰੇ ਕੋਲ ਬੂਟ ਬਣਨੇ ਵੀ ਨਹੀਂ, ਮੈਂ ਲਾ ਲਿਆ ਹਿਸਾਬ।
ਇਹ ਠੀਕ ਕਰਾਉਣੀ ਆ, ਇਹ ਜਗਨੋਂ ਹਟ ਗਈ ਆ
ਆਹੋ ਯਾਰ, ਇਹ ਚੱਪਲ ਠੀਕ ਕਰਾਉਣੀ ਆ। ਓਏ ਜਗਨੋਂ ਹਟਣ ਨੂੰ ਇਹ ਬਲਬ ਆ ਯਾਰ, ਕਿਹੋ ਜਿਹੀਆਂ ਗੱਲਾਂ ਕਰਨ ਦਿਆਂ ਤੂੰ?
ਯਾਰ। ਇਹਦਾ ਪਿਛਲਾ ਹਿੱਸਾ ਕਿੱਥੇ ਆ ਭਾ? ਇਹ ਕੀ ਅੱਡੀਆਂ ਤੇ ਤੁਰਦੇ ਰਹੇ ਜੇ?
ਉਹ ਨਹੀਂ ਯਾਰ, ਥੋੜਾ ਮੇਰੀ ਚਾਲ ਪੁੱਠੀ ਆ ਤੇ ਇਸ ਕਰਕੇ ਪਿੱਛੋਂ ਘਸ ਜਾਂਦੀ ਆ।
ਪੁੱਠੀ ਚਾਲ ਤੂੰ ਸਲੇਡਾ ਵਾ ਤੂੰ।
ਤੂੰ ਤੁਰਨ
ਮੈਨੂੰ ਤੇ ਡਰ ਆਉਣ ਡਿਆ ਯਾਰ ਤੇਰੇ ਤੋਂ। ਉਹ ਗੱਲ, ਜਾ ਚੱਲ ਜਾ ਭਰਾ ਤੂੰ।
ਉਹ ਤੂੰ ਮੇਰੀ ਗੱਲ ਸੁਣ, ਉਹ ਭਰਾ ਤੂੰ ਇੱਥੋਂ ਉੱਠ ਕਿ ਹੋਰ ਨੂੰ ਬਹਿ ਲੈਂਦੇ ਇੱਥੇ, ਕਿ ਇਹਨੂੰ ਕੰਮ ਕਰ, ਤੂੰ ਤੇ ਐਵੇਂ ਜਗ੍ਹਾ ਘੇਰੀ ਇੱਥੇ।
ਮੈਂ ਜਗ੍ਹਾ ਕਦੀ ਘੇਰੀ? ਜਗ੍ਹਾ ਤੇ ਤੂੰ ਘੇਰੀ ਆਣ ਕੇ ਯਾਰ।
ਤੇ ਯਾਰ ਤੂੰ ਕੰਮ ਹੀ ਨਹੀਂ ਕਰਕੇ ਦੇਣ ਦਿਆ ਕੋਈ।
ਆਹ ਚੱਪਲ ਵਾ ਕੋਈ?
ਆਹੋ
ਇਹਨੂੰ ਤੇ ਪਹਿਲੋਂ ਕਿਸੇ ਨੇ ਗੰਢਿਆ ਵਾ ਤੇ ਮੈਂ ਕੀ ਗੰਢਾਂ?
ਉਹ ਭਰਾ ਮੇਰੀ ਗੱਲ ਸੁਣ, ਇਹਨੂੰ ਸਟੈਪ ਪਾ ਦੇ, ਇਹਨੂੰ ਸਟੈਪ ਹੀ ਪਾ ਦੇ ਚੱਲ।
ਹੈਂ, ਮੇਰੇ ਜਾਣਾ ਤੇਰੇ ਮੂੰਹ ਤੇ ਸਕ੍ਰੈਚ ਪਾ ਦੇਣੇ ਮੈਂ ਪਾਦਾ।
ਉਹ ਤੂੰ ਭਰਾ ਗੱਲ ਸੁਣ, ਤੂੰ ਮੋਚੀ ਆ ਤੇ ਇਹਨੂੰ ਗੰਢ ਦੇ, ਤੂੰ ਲੜਨ ਕਾਲੀ ਪੈਣ ਦਿਆ ਮੇਰੇ ਨਾਲ?
ਉਹ ਯਾਰ ਇਹ ਤੇ ਕਿਸੇ ਦੇ ਵੱਜਣੀ ਵੀ ਨਹੀਂ ਆ, ਇਹਦੇ ਆਪਣੇ ਵੱਜ ਜਾਣੀ ਆ।
ਆਓ ਲੈ, ਤੂੰ ਛਿੱਤਰ ਖਾਂਦਾ ਏਡਾ ਹੋਇਆ ਵਾ।
ਇਹ ਤੂੰ ਕਿੱਥੋਂ ਲਿਆਇਆ ਕੱਢ ਕੇ ਯਾਰ? ਇੰਨਾ ਮਾੜੀ ਚੱਪਲ ਮੇਰੇ ਕੋਲ ਵੀ ਹੈ ਨਹੀਂ ਕੋਈ, ਵੇਖ ਲਾ।
ਉਹ ਪਾ ਇਹੋ ਜਿਹੀ ਚੱਪਲ ਭਲਾ ਕਿੱਥੇ ਹੁੰਦੀ ਆ?
ਹਾਂ।
ਜਿਹੜਾ ਜੁੱਤੀਆਂ ਦਾ ਹਾਰ ਨਹੀਂ ਹੁੰਦਾ?
ਆਹੋ।
ਮੇਨ ਚੱਪਲ ਹੁੰਦੀ ਵਿੱਚ।
ਤੇਰੇ ਪਾ ਦਈਏ ਬਣਾ ਕੇ ਆਪਾਂ।
ਉਹ ਯਾਰ ਮੇਰੇ ਨਾਲ ਪਾਓ ਤੁਸੀਂ, ਮੇਰਾ ਵੀਰ ਇੱਥੋਂ ਜਾਓ ਯਾਰ।
ਜਿੰਨਾ ਤੈਨੂੰ ਤਜਰਬਾ ਜੁੱਤੀਆਂ ਵਾਲੇ ਹਾਰ ਦਾ, ਮੈਨੂੰ ਲੱਗਦਾ ਤੇਰੇ ਪੈਂਦੇ ਰਹੇ ਆ। ਇਹ ਉਹੀ ਤਾਂ ਨਹੀਂ ਇਕੱਠੇ ਕੀਤੇ ਕਿਤੇ ਤੂੰ?
ਆਹ ਉਹ ਨਹੀਂ ਭਾਜੀ, ਇਹ ਕਰੀ ਪਏ ਸੀਗੇ।
ਆਹੋ, ਤੇ ਫੋਨ ਦੀ ਤੂੰ ਦੁਕਾਨ ਖੋਲ ਲਈ।
ਤੇ ਕੀ ਕਰਨਾ ਸੀ ਭਾ ਫਿਰ?
ਮੇਰੀ ਗੱਲ ਸੁਣ, ਤੂੰ ਗੱਲਾਂ ਬਹੁਤੀਆਂ ਕਰਦਾ, ਤੂੰ ਆ ਵੀ ਰਹਿਣ ਦੇ ਭਰਾ, ਮੈਂ ਲਾ ਲਿਆ ਹਿਸਾਬ ਤੇਰਾ। ਪਾਲਸ਼ ਕਰਨੀ ਆਉਂਦੀ ਆ, ਨਹੀਂ ਗੰਢਣਾ ਆਉਂਦਾ ਤੇ?
ਪਾਲਸ਼ ਯਾਰ ਹੁੰਦੀ ਆ, ਬੁਰਸ਼ ਰੱਖੇ ਆ, ਕਿਹੜੇ ਦੰਦਾਂ ਵਾਲੇ ਰੱਖੇ ਆ?
ਤੇ ਲੈ ਫੜ ਫਿਰ ਭਰਾ, ਇਹਨੂੰ ਪਾਲਸ਼ ਕਰ ਚੱਲ।
ਪਾਲਸ਼ ਕਰ ਦਿੰਨੇ ਭਾ ਇਹਨੂੰ।
ਆਹੋ।
ਇਹੋ ਰੰਗ ਦਾ ਕਰ ਦਈਏ ਇਹਨੂੰ, ਸੇਮ ਕਰ ਦਈਏ।
ਉਹ ਸੇਮ ਹੀ ਕਰੀਦਾ ਯਾਰ, ਹੋਰ ਰੰਗ ਬਦਲਦੀ ਦਾ ਰੋਜ਼ ਹੀ।
ਕਰ ਦਿੰਨੇ ਭਾਜੀ ਇਹਨੂੰ।
ਕਰ ਯਾਰ, ਇਹਨੂੰ ਪਾਲਸ਼ ਕਰ। ਹੈਂ,
ਘੱਟਾ ਹੀ ਬੜਾ ਜੰਮਿਆ, ਇਹਨੂੰ ਕਿੱਥੋਂ ਕੱਢਿਆ ਜੇ?
ਉਹ ਪਾ ਪਾਣੀ ਰੱਖਿਆ ਲਾਗੇ, ਕੀ ਗੱਲ?
ਇਹ ਚ ਬਖਤਾ ਰੱਖੀਆਂ ਨਾ ਪੇਟੀ 'ਚ। ਉਹ ਯਾਰ ਪਾਣੀ ਦੀ ਲੋੜ ਪੈ ਜਾਂਦੀ ਹੈ ਭਾ, ਉਹ ਗੱਲਾਂ ਕਰਨ ਦਿਆ ਤੂੰ। ਲਓ ਭਾਜੀ।
ਹੋ ਗਿਆ?
ਹੋ ਗਿਆ ਜੇ।
ਲਿਆ ਭਰਾ।
ਵੇਖ ਵਿੱਚ ਮੂੰਹ ਲੱਭਦਾ ਵਾ?
ਆਹੋ ਯਾਰ।
ਲੱਭਣ ਡਿਆ ਵਾ?
ਆਹੋ, ਚਮਕਦਾ ਯਾਰ।
ਮੈਂ ਤੇ ਇੰਨੀ ਰੀਝ ਨਾਲ ਕੀਤੀ ਵੀ ਨਹੀਂ ਪਾਲਸ਼, ਤਜਰਬਾ ਹੀ ਡਿਆ ਬਦਲਦਾ।
ਹੈ ਨਾ?
ਹੂੰ, ਤੂੰ ਵੀ ਬਹੁਤਾ ਬੋਲਦਾ ਤਜਰਬੇ ਵਾਂਗੂ।
ਉਹ ਭਰਾ ਵਧੀਆ ਕੀਤੀ।
ਆ ਡੱਬੀ ਰੱਖ ਦੇ ਯਾਰ, ਇਹ ਮਿੱਠਾ ਸੋਡਾ ਹੀ ਕਿਤੇ ਐਵੇਂ ਨਾ ਖਾ ਲਈ। ਦੇ ਭਾ ਪੈਸੇ ਦੇ, ਤੇਰੇ ਦਸ ਰੁਪਏ ਬਣ ਗਏ ਆ।
ਭਰਾ ਦੇ ਦਿੰਨੇ ਪੈਸੇ, ਤੂੰ ਤੇ ਐਂ ਕਾਹਲਾ ਪੈਣ ਦਿਆ ਵਾ, ਐਡੇ ਕਾਹਲੇ ਪੈ ਕੇ ਨਹੀਂ ਮੰਗੀਦੇ ਹੁੰਦੇ ਪੈਸੇ।
ਕੋਈ ਨਹੀਂ, ਦੇ ਦੇ ਭਾ, ਦੇ ਦੇ, ਹੌਲੀ ਹੌਲੀ ਦੇ ਦੇ ਤੂੰ।
ਹੋ ਲੈ, ਉਹ ਟ੍ਰੇਨ ਆ ਗਈ ਮੇਰੀ, ਆਉਣਾ ਮੈਂ, ਹੈਂ, ਲੰਘ ਜਾਣੀ ਟ੍ਰੇਨ ਮੇਰੀ।
ਉਹ ਯਾਰ ਇੱਥੇ ਤੇ ਹੈਗਾ ਹੀ ਬੱਸ ਸਟੈਂਡ ਹੀ।